ਨਾਮ ਨਿਮਾਣਾ, ਕੰਮ ਠੱਗੀ ਠੋਰੀ ਵਾਲੇ। ਜੀ ਹਾਂ, ਇਹ ਕਹਾਣੀ ਹੈ ਇੱਕ ਕਿਸਾਨ ਆਗੂ ਦੀ, ਜਿਸ ਨੇ ਟੈਕਸੀ ਡਰਾਈਵਰਾਂ ਤੋਂ ਮੋਟੇ ਪੈਸੇ ਲੈ ਕੇ ਉਹਨਾਂ ਦੇ ਕਾਰਡ ਬਣਾ ਦਿੱਤੇ ਤਾਂ ਕਿ ਉਹਨਾਂ ਉੱਤੇ ਟੋਲ ਪਲਾਜ਼ਾ ਦੀ ਫੀਸ ਨਾ ਲੱਗ ਸਕੇ। ਤਰਨਜੀਤ ਸਿੰਘ ਨਿਮਾਣਾ ਅੰਨਦਾਤਾ ਕਿਸਾਨ ਯੂਨੀਅਨ ਪੰਜਾਬ ਦੇ ਪ੍ਰਧਾਨ ਸਨ, ਪਰ ਹੁਣ ਕੌਮੀ ਪ੍ਰਧਾਨ ਗੁਰਮੁਖ ਸਿੰਘ ਵਿਰਕ ਨੇ ਉਸ ਨੂੰ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਹੈ। ਵਿਰਕ ਨੇ ਦੋਸ਼ ਲਗਾਏ ਨੇ ਕਿ ਤਰਨਜੀਤ ਸਿੰਘ ਨਿਮਾਣਾ ਖੂਨਦਾਨ ਦੇ ਨਾਂ ਤੇ ਵੀ ਠੱਗੀਆਂ ਮਾਰ ਰਿਹਾ ਹੈ। ਇਸ ਮਾਮਲੇ ਬਾਰੇ ਅੰਨਦਾਤਾ ਕਿਸਾਨ ਯੂਨੀਅਨ ਪੰਜਾਬ ਦੇ ਮੀਤ ਪ੍ਰਧਾਨ ਦਲੀਪ ਸਿੰਘ ਬਿੱਕਰ ਨੇ ਕਿਹਾ ਕਿ ਜੇਕਰ ਨਿਮਾਣਾ ਨੇ ਜਾਅਲੀ ਕਾਰਡ ਯੂਨੀਅਨ ਕੋਲ ਜਮ੍ਹਾਂ ਨਾ ਕਰਵਾਏ ਤਾਂ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਸਾਨ ਯੂਨੀਅਨ ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਵੀ ਜਿੰਨੇ ਨਿਮਾਣਾ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਆ, ਵੀ ਜਿੰਨੇ ਵੀ ਇਹਨੇ ਡਰਾਈਵਰਾਂ ਦੇ, ਟੈਕਸੀ ਡਰਾਈਵਰਾਂ ਦੇ ਕਾਰਡ ਬਣਾਏ ਆ, ਉਹ ਕਾਰਡ ਸਾਡੇ ਆਫਿਸ 'ਚ ਜਮ੍ਹਾਂ ਕਰਾਵੇ ਰਾਜਪੁਰੇ।
ਜੀ।
ਔਰ ਜਿੰਨੇ ਵੀ ਮਤਲਬ ਇਹਨਾਂ ਨੇ ਲੋਕਾਂ ਤੋਂ ਪੈਸੇ ਲਏ ਆ, ਸਾਡੇ ਕਾਰਡ ਅੰਨਦਾਤਾ ਕਿਸਾਨ ਯੂਨੀਅਨ ਦੇ ਸਾਨੂੰ ਵਾਪਸ ਹੋਣੇ ਚਾਹੀਦੇ ਆ, ਨਹੀਂ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਔਰ ਜਿਹੜਾ ਕੰਮ ਇਹਨੇ ਫੜਿਆ ਸਮਾਜ ਦੇ ਵਿੱਚ, ਅਸੀਂ ਵੈਸੇ ਵੀ ਉਸ ਚੀਜ਼ ਦੇ ਖਿਲਾਫ ਆ, ਬਿਲਕੁਲ ਖਿਲਾਫ ਆ, ਕਿਉਂਕਿ ਜਿਹੜਾ ਇਹ
ਟੋਲ ਬਚਣ ਦੇ ਲਈ ਵਰਤੇ, ਟੋਲ ਬਚਣ ਤੋਂ ਵਰਤੇ ਜਾ ਰਹੇ ਨੇ ਕਾਰਡ।
ਹਾਂਜੀ,
ਟੋਲ ਬਚਣ ਲਈ ਵਰਤੇ ਜਾਂਦੇ।
ਇਹ ਟੋਲ ਬਚਾਉਣ ਨੂੰ ਲੈ ਕੇ ਕਾਰਡ ਵਰਤੇ ਜਾ ਰਹੇ ਜੀ?
ਬਿਲਕੁਲ ਬਿਲਕੁਲ। ਇਹ ਟੋਲ ਨੂੰ ਸਿਰਫ ਬਚਾਉਣ ਲਈ ਸਾਡੇ ਕੋਲ ਟੋਲ ਟੈਕਸਾਂ ਤੋਂ ਟੈਲੀਫੋਨ ਆਇਆ, ਇਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਕਾਰਡ ਬਣਾਏ ਆ, ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਟੈਕਸੀ ਡਰਾਈਵਰ ਤੋਂ ਲੈ ਕੇ ਕਾਰਡ ਬਣਾਏ ਆ। ਹੁਣ ਅੰਨਦਾਤਾ ਦਾ ਨਾਮ ਯੂਜ਼ ਕਰਕੇ ਪਿੱਛੇ ਮਜ਼ਦੂਰ ਲਾ ਕੇ ਕੋਈ ਹੋਰ ਖੇ- ਮਤਲਬ ਠੱਗੀ ਠੋਰੀ ਦਾ ਸਾਧਨ ਬਣਾ ਰਿਹਾ ਔਰ ਇਨਸਾਨੀਅਤ ਦੇ ਨਾਂ ਤੇ ਲੋਕਾਂ ਨੂੰ ਸੰਦੇਸ਼ ਦੇ ਰਿਹਾ। ਅਸੀਂ ਸ਼੍ਰੋਮਣੀ ਕਮੇਟੀ ਔਰ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਲੈਟਰ ਲਿਖਾਂਗੇ ਵੀ ਜਿਹੜਾ ਗੁਰਦੁਆਰੇ 'ਚ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਬਿਲਕੁਲ ਨਹੀਂ ਹੋਣ ਦਿਆਂਗੇ। ਜੋ ਇਹਨੇ ਖੇਡ ਰਚਾਈ ਹੋਈ ਹੈ, ਜੋ ਵੀ ਇਹ ਖੂਨ ਵੇਚਦਾ ਔਰ ਜੋ ਵੀ ਇਹ ਰਾਜਨੀਤੀ ਕਰਦਾ, ਇਹਦਾ ਬਿਲਕੁਲ ਸਖਤ ਵਿਰੋਧ ਕਰਾਂਗੇ। ਪਰਚਾ ਦਰਜ ਕਰਾਉਣਾ ਪਿਆ, ਪਰਚਾ ਦਰਜ ਕਰਾਵਾਂਗੇ, ਤੇ ਜੇ ਬੰਦੇ ਦਾ ਪੁੱਤ ਨਾ ਬਣਿਆ ਤੇ ਜਥੇਬੰਦੀ ਵੱਲੋਂ ਸਾਡੀਆਂ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਧੰਨਾ ਜੀ, ਭਗਤ ਤਰਨਾ ਦਲ, ਭਾਈ ਮਨੀ ਸਿੰਘ ਇੰਟਰਨੈਸ਼ਨਲ ਮਿਸ਼ਨ ਤੇ ਟਰਸਟ ਵੱਲੋਂ ਜੇ ਪੰਤਾਲੀ ਕਿਲੋ ਦਾ ਸੰਗਲ ਮਾਰ ਕੇ ਤੇ ਜ- ਜਨਤਾ ਦੇ ਸਾਹਮਣੇ ਨਾ ਜੱਗ ਜ਼ਾਹਰ ਕੀਤਾ ਤੇ ਮਜ਼ਾ ਨਹੀਂ ਆਉਣਾ, ਕਿਉਂਕਿ ਮੈਂ ਵੀ ਇੱਕ ਸੰਸਥਾ ਚਲਾ ਰਿਹਾ, ਸ਼੍ਰੋਮਣੀ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਇੰਟਰਨੈਸ਼ਨਲ ਮਿਸ਼ਨ।
ਜਿਹੜੇ I card ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਉਹ ਅਸਲ ਵਿੱਚ ਨਿਮਾਣਾ ਨੇ ਹੀ ਬਣਾਏ ਨੇ ਤਾਂ ਕਿ ਯੂਨੀਅਨ ਦੀ ਬਦਮਾਸ਼ੀ ਵਿਖਾ ਕੇ ਟੈਕਸੀ ਡਰਾਈਵਰ ਟੋਲ ਪਲਾਜ਼ਾ ਦੀ ਫੀਸ ਤੋਂ ਬਚ ਸਕਣ।
ਅਸੀਂ ਇਹ ਸਮਾਜ ਦੇ ਵਿੱਚ ਬਿਲਕੁਲ ਨਹੀਂ ਹੋਣ ਦੇਣਾ, ਨਸਲਾਂ ਤੇ ਫਸਲਾਂ ਨੂੰ ਬਚਾਉਣਾ।
ਧੰਨਵਾਦ ਜੀ।
ਇਹ ਸਾਡੀਆਂ ਜਥੇਬੰਦੀਆਂ 'ਚ ਵੜ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਖੂਨ ਵੇਚਦੇ, ਬਿਲਕੁਲ ਵੀ ਨਹੀਂ ਵੇਚਣ ਦਿਆਂਗੇ।